ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਉੱਤੇ ਸ਼ਬਦੀ ਵਾਰ ਕੀਤੇ ਨੇ। ਉਹਨਾਂ ਕਿਹਾ ਕਿ ਸਿਰਸਾ ਹਰਿਆਣਾ ਦੇ ਰਹਿਣ ਵਾਲੇ ਨੇ ਤੇ ਉਹ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਵੇਲੇ ਓਐਸਡੀ ਰਹੇ ਨੇ ਤੇ ਉਹ ਪੰਜਾਬ ਦੀ ਤਨਖਾਹ ਤੇ ਰਿਸੋਰਸਸ ਵਰਤਦੇ ਰਹੇ ਨੇ। ਇਹ ਦੋਹਰਾ ਮਾਪਦੰਡ ਕਿਉਂ ਹੈ? ਉਹਨੇ ਕਿਹਾ ਕਿ ਤੁਸੀਂ ਪੰਜਾਬ ਵਿੱਚ ਆ ਕੇ ਓਐਸਡੀ ਲੱਗ ਸਕਦੇ ਹੋ ਤੇ ਹੁਣ ਦੂਜਿਆਂ ਤੇ ਇਲਜ਼ਾਮ ਲਗਾ ਰਹੇ ਹੋ। ਉਹਨਾਂ ਕਿਹਾ ਕਿ ਹੁਣ ਉਹ ਪੰਜਾਬ ਸਰਕਾਰ ਤੇ ਸਵਾਲ ਚੁੱਕ ਰਹੇ ਨੇ।
ਮੈਂ ਸਿਰਸਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ, ਜਦੋਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪੰਜਾਬ 'ਚ ਸਰਕਾਰ ਸੀ ਔਰ ਤੁਸੀਂ ਬਤੌਰ ਓਐਸਡੀ ਲੱਗੇ ਸੀ, ਤੁਸੀਂ ਕਿਹੜਾ ਪੰਜਾਬ ਦੇ ਰਹਿਣ ਵਾਲੇ ਸੀ? ਰਹਿਣ ਵਾਲੇ ਤੁਸੀਂ ਹਰਿਆਣੇ ਦੇ ਹੋ। ਗੁਰਦੁਆਰਾ ਸਾਹਿਬਾਨਾਂ ਦੀ ਰਾਜਨੀਤੀ ਤੁਸੀਂ ਹਰਿਆਣੇ ਦੀ ਕਰ ਰਹੇ ਹੋ, ਜਿੱਥੇ ਤੁਹਾਡੇ ਤੇ ਬਹੁਤ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਰਹੇ ਆ, ਲੁੱਕ ਆਊਟ ਨੋਟਿਸ ਵੀ ਤੁਹਾਡੇ ਨਿਕਲੇ ਆ, ਔਰ ਫਿਰ ਪੰਜਾਬ ਸਰਕਾਰ ਚ ਓਐਸਡੀ ਲੱਗ ਜਾਂਦੇ ਹੋ। ਉਦੋਂ ਤਨਖਾਹ ਔਰ ਰਿਸੋਰਸਸ ਪੰਜਾਬ ਦੇ ਨਹੀਂ ਕਿ ਉਦੋਂ ਪੰਜਾਬ ਦੇ ਅਕਾਊਂਟ ਚੋਂ ਤੁਹਾਨੂੰ ਸੈਲਰੀਆਂ ਨਹੀਂ ਜਾਂਦੀਆਂ ਸੀ? ਇਹ ਦੋਹਰਾ ਮਾਪਦੰਡ ਕਿਉਂ ਹੈ? ਮਤਲਬ ਤੁਸੀਂ ਪੰਜਾਬ, ਦਿੱਲੀ 'ਚ ਕਿਤੇ ਵੀ ਜਾ ਕੇ ਲੱਗ ਸਕਦੇ ਹੋ, ਉੱਥੋਂ ਸੈਲਰੀ ਲੈ ਸਕਦੇ ਹੋ, ਉੱਥੋਂ ਦੇ ਰਿਸੋਰਸਸ ਯੂਟਿਲਾਈਜ਼ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ, ਤੇ ਤੇ ਦੂਜਿਆਂ ਤੇ ਇਲਜ਼ਾਮ ਲਾਈ ਜਾਂਦੇ ਹੋ। ਮੈਂ ਸਿਰਸਾ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਘੱਟੋ ਘੱਟ ਜਿਹੜੀ ਇੱਕ ਮਰਿਆਦਾ ਹੈ, ਰਾਜਨੀਤਿਕ ਮਰਿਆਦਾ, ਉਹ ਤੁਹਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ। ਜਿਹੜੇ ਆਪ ਸ਼ੀਸ਼ਿਆਂ ਦੇ ਘਰਾਂ 'ਚ ਰਹਿੰਦੇ ਹੋਣ ਨਾ, ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ। ਤੁਸੀਂ ਆਪ ਪੰਜਾਬ ਦੇ ਖਜ਼ਾਨੇ 'ਚੋਂ ਤਨਖਾਹਾਂ ਵੀ, ਤਮਾਮ ਸੁਵਿਧਾਵਾਂ ਵੀ ਲੈਂਦੇ ਰਹੇ ਹੋ। ਹੁਣ ਕਿਹੜੇ ਮੂੰਹ ਨਾਲ ਤੁਸੀਂ ਜਿਹੜਾ ਆ ਪੰਜਾਬ ਸਰਕਾਰ ਤੇ ਇਲਜ਼ਾਮ ਲਾ ਰਹੇ ਹੋ ਜਾਂ ਪੰਜਾਬ ਸਰਕਾਰ ਤੇ ਉਂਗਲਾਂ ਚੱਕ ਰਹੇ ਹੋ?